ਸਵਾਗਤ ਆ ਤੁਹਾਡਾ part 2 ਬਲੌਗ ਦੇ ਵਿੱਚ। ਪੰਜਾਬ
ਹਲਵਾਈ ਆ ਹਨਾ।
ਮਾੜੀ ਮੋਟੀ ਮੇਰੀ ਵੀ ਵੀਡੀਓ ਬਣਾ ਦੇ। ਮਾਨੀ ਤੇਜ਼ ਤੇਜ਼ ਹੱਥ ਚਲਾ ਯਾਰ, ਕੱਟ ਕੱਟੀਆਂ। ਉਹ ਦੇਖੇ ਏਕਮ ਨਾਲੇ ਕੱਟੀ ਜਾਂਦਾ ਨਾਲੇ ਖਾਈ ਜਾਂਦਾ, ਪਤਾ ਨਹੀਂ ਕਿੱਦਾਂ ਨੱਚਾਂਗੇ, ਬੋਲੀਆਂ ਪੈਣਗੀਆਂ ਤੇ ਫਿਰ ਉਹ ਤੋਂ ਬਾਅਦ ਆਪਾਂ ਆਪਣੀ ਆਵਾਜ਼ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ part 2 ਬਲੌਗ ਦੇ ਵਿੱਚ। ਪੰਜਾਬੀ ਵਿਆਹ ਤੇ ਸਬਜ਼ੀ ਦੀ ਤਿਆਰੀ ਹੋ ਰਹੀ ਆ। ਆਹ ਮਾਨੀ ਲੱਗਿਆ ਵਾ, ਬਾਬਾ ਲੱਗਿਆ ਹੋਇਆ ਅਦਰਕ ਨੂੰ ਤੇ ਉਹ ਚਾਚੇ ਹੁਣੀ ਬੈਠੇ ਨੇ। ਇਹ ਜਿਹੜੀ ਸਬਜ਼ੀ ਬਣਾਉਣੀ ਆ ਜੀ, ਇਹ ਹੈਗੀ ਆ ਮਿਕਸ ਵੈਜ। ਸ਼ਾਮ ਦੀ ਤਿਆਰੀ ਹੋ ਗਈ ਆ, ਕਿਉਂਕਿ ਦੁਪਹਿਰ ਦੀ ਰੋਟੀ ਖਾ ਕੇ ਆਪਾਂ ਨੇ ਢਿੱਡਾਂ 'ਤੇ ਹੱਥ ਫੇਰ ਲਏ ਆ। ਹੁਣ ਸ਼ਾਮ ਦੀ ਰੋਟੀ ਦੀ ਤਿਆਰੀ ਆ ਤੇ ਹਲਵਾਈ ਲੱਗਿਆ ਹੋਇਆ ਗੋਭੀ ਚੀਰਨ। ਬਾਈ ਕੀੜੇ ਕੂੜੇ ਕੱਢਦੀ ਓਏ। ਲਓ ਜੀ, ਆਹ ਲੱਗੇ ਹੋਏ ਆ, ਤੁਹਾਨੂੰ ਅੰਦਰ ਹੀ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ ਮਠਿਆਈ ਦੇ। ਉਹ ਦੇਖੋ ਲੱਡੂ ਪਾਏ ਜਾ ਰਹੇ ਨੇ, ਜੱਗਾ ਖੜਾ ਹੈ, ਜੱਗਾ ਹਲਵਾਈ।
ਐ ਤਾਂ ਹੋਣਗੇ, ਚਾਰ ਪੰਜ ਜਣੇ ਤਾਂ ਹੋਣਗੇ ਹੀ।
ਪਏ ਨੇ ਭਾਈ ਲੱਡੂ ਹਲਵਾਈ। ਬਾਕੀ ਜਿਹੜੀ ਵੀ ਚੀਜ਼ ਆ ਉਹ ਸਾਰੀ ਇੱਥੇ ਪਈ ਆ, ਜਿਹੜੀ ਵੀ ਹਲਵਾਈ ਨੇ ਬਣਾਈ ਆ ਤੇ ਪਿੱਠੋਂ ਹਲਵਾਈ ਬਣਾਉਂਦਾ ਆ, ਨਾਲੇ ਨਾਲ ਦੀ ਨਾਲ ਫੋਨ ਵੀ ਚੱਲਦਾ ਆ। ਆਹ ਸੰਜੂ ਗਿੱਲ ਬਾਬਾ ਹਲਵਾਈ ਨੂੰ ਕਹਿੰਦਾ ਫੋਨ 'ਤੇ ਨਾ ਲੱਗਿਆ ਰਹੇ ਪ੍ਰਧਾਨ, ਕੋਈ ਦੇਖ ਵੀ ਲਈ ਕੀੜਾ ਕੂੜਾ ਕਿਤੇ ਵਿੱਚ ਲੱਗਿਆ ਨਾ ਹੋਵੇ। ਲਓ ਜੀ, ਮੈਂ ਆਪਣੀ ਫੋਟੋ ਵੀ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਮੇਰਾ ਆਉਣਾ ਵੀ ਲਾਜ਼ਮੀ ਆ ਬਲੌਗ ਦੇ ਵਿੱਚ, ਕਿ ਸਾਰਿਆਂ ਦੇ ਹੀ ਵੀਡੀਓ ਬਣਾਉਂਦੇ ਰਹਿ ਜਾਈਏ, ਕਿਤੇ ਆਪਾਂ ਆਪਣਾ ਪਿੱਛੇ ਹੀ ਰਹਿ ਜਾਈਏ, ਹੈ ਨਾ। ਆਹ ਏ ਜੱਗਾ,
ਫਾਦੂਗੜ੍ਹ ਹੈਗੇ ਆ। ਆਹ ਜੱਗਾ ਆ, ਇਹ ਪੂਰਾ ਹਲਵਾਈ ਆ ਹਨਾ। ਹਾਂ।
ਏਕਮ ਆ ਗਿਆ ਤੇ ਆਹ ਦੇਖੋ ਬੈਠੇ ਆ ਸਾਰੇ। ਮੈਂ ਏਕਮ ਨੂੰ ਸਮਝਾ ਰਿਹਾ, ਮੈਂ ਫੋਨ ਹੁਣ ਕਿਸੇ ਹੋਰ ਨੂੰ ਫੜਾਇਆ ਵੀ ਮਾੜੀ ਮੋਟੀ ਮੇਰੀ ਵੀ ਵੀਡੀਓ ਬਣਾ ਦੇ। ਮਾਨੀ ਤੇਜ਼ ਤੇਜ਼ ਹੱਥ ਚਲਾ ਯਾਰ, ਕੱਲ੍ਹ ਦੀ ਤਿਆਰੀ ਵੀ ਕਰਨੀ ਆ, ਸ਼ਾਮ ਦਾ ਵੀ ਬਣਾਉਣਾ ਆ। ਬਾਬੇ ਸਮਝਾ ਕੁਝ ਇਹਨਾਂ ਨੂੰ, ਚਾਚੇ ਮਾੜਾ ਲਾ ਲਾ ਹੱਥ, ਛੇਤੀ ਛੇਤੀ ਕਹਿ ਇਹਨਾਂ ਨੂੰ ਨਿਬੇੜੋ ਨਿਬੇੜੋ ਕੰਮ ਆ। ਉਹ ਜਗ੍ਹਾ ਆ ਜਿੱਥੇ ਹਲਵਾਈ ਬੈਠਾ ਸੀ ਤੇ ਹੁਣ ਆਪਾਂ ਬੈਠੇ ਆ ਹਲਵਾਈ ਨੂੰ ਲੈ ਕੇ ਇੱਥੇ ਵੀ ਸਬਜ਼ੀਆਂ ਭਾਜੀਆਂ ਤਿਆਰ ਕਰਦੇ। ਤੇ ਆਹ ਆਪਣਾ ਗਲੀ ਦੇ ਵਿੱਚ ਲਾਇਆ ਹੋਇਆ ਆ ਟੈਂਟ, ਇੱਥੇ ਹੀ ਸ਼ਾਮ ਨੂੰ ਰੌਣਕ ਲੱਗਣੀ ਆ, ਇੱਥੇ ਹੀ ਡੀਜੇ ਲੱਗਣਾ ਆ ਤੇ ਇੱਥੇ ਹੀ ਖਾਣ ਪੀਣ ਦਾ ਪ੍ਰਬੰਧ ਸਾਰਾ ਕੁਝ ਇੱਥੇ ਹੀ ਆ। ਤੇ ਜਵਾਕ ਇੱਥੇ ਇੰਜੋਏ ਕਰ ਰਹੇ ਨੇ। ਉਹ ਏਕਮ ਬੈਠਾ, ਬਲਜੋਤ ਜਵਾਕ ਬਣਿਆ ਹੋਇਆ, ਇਹ ਬਹੁਤ ਰਵਾਉਂਦਾ ਏਕਮ ਨੂੰ, ਕੋਈ ਗੱਲ ਨਹੀਂ। ਹੈਲੋ ਹੈਲੋ ਹੈਲੋ, ਬੱਚਿਆਂ ਨੂੰ ਬੜਾ ਚਾਅ ਹੁੰਦਾ ਬਾਈ ਵੀਡੀਓ ਬਣਾਉਣ ਦਾ। ਆਹ ਉਹ ਜਗ੍ਹਾ ਆ ਜਿੱਥੇ ਸ਼ਾਮ ਨੂੰ ਧਮਾਲਾਂ ਪੈਣਗੀਆਂ, ਹਰ ਇੱਕ ਬਾਬਾ ਨੱਚੂਗਾ, ਲਟੌਰ ਵਾਲਾ ਵੀ, ਬਾਹਰ ਵਾਲਾ ਵੀ, ਰਿਸ਼ਤੇਦਾਰ ਵੀ, ਜਿਹੜੇ ਵੀ ਇੱਥੇ ਦੇ ਆਏ ਵੇ ਨੇ ਸਾਰੇ ਨੱਚਣਗੇ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ ਨਾ।
ਲਓ ਜੀ, ਸਬਜ਼ੀਆਂ ਫੇਰ ਚ ਬਣਾ ਰਹੀਆਂ ਨੇ, ਮਿਕਸ ਵੈਜ ਆ। ਨੈਣਸੀ ਆ ਗਈ ਆ ਚਾਚੇ ਕੋਲ, ਆਹ ਧੂੰਮਾਂ ਲੱਗਿਆ ਹੋਇਆ, ਹੁਣ ਸੀਰੀਅਸ ਜਿਹਾ ਬੰਦਾ ਆਇਆ ਕੋਈ, ਹੁਣ ਵਧੀਆ ਬਣੂਗੀ ਸਬਜ਼ੀ। ਲਓ ਵੀ ਸ਼ਾਮ ਦੀ ਤਿਆਰੀ ਵੀ ਕਰਨੀ ਆ ਮਿਕਸ ਵੈਜ ਦੀ ਤੇ ਕੱਲ੍ਹ ਨੂੰ ਬਰਾਤ ਵਾਸਤੇ ਵੀ ਆਪਾਂ ਨੂੰ ਮਿਕਸ ਵੈਜ ਹੀ ਚਾਹੀਦਾ ਆ। ਤੇ ਆਹ ਆਲੂ ਪਿਆਜ਼ ਪਏ ਪਏ ਨੇ ਪਰਲੀ ਸਾਈਡ ਕੱਟੇ ਹੋਏ। ਨੈਨਸੀ ਪਤਾ ਨਹੀਂ ਕੀ ਮੰਗਦੀ ਆ ਚਾਚੇ ਨੂੰ, ਥੋੜ੍ਹੀ ਥੋੜ੍ਹੀਆਂ ਠੋਰਾਂ ਜਿਹੀਆਂ ਮਾਰੀ ਜਾਂਦੀ ਆ, ਚੀਜ਼ੀ ਲੈ ਕੇ ਜਾਊਗੀ।
ਨੂਰ ਮਾੜਾ ਦੇਖ ਕੇ ਕੱਟੀ, ਉਹ ਦੇਖੇ ਏਕਮ ਨਾਲੇ ਕੱਟੀ ਜਾਂਦਾ ਨਾਲੇ ਖਾਈ ਜਾਂਦਾ, ਪਤਾ ਨਹੀਂ ਕੀ ਚੱਕਿਆ ਵਾ, ਗੋਭੀ ਉਹ ਚੱਕੀ ਜਾਂਦੇ। ਆਹ ਮੁੰਡੇ 'ਤੇ ਵੀ ਦਿਖਾ ਦਈਏ ਥੋੜ੍ਹਾ ਜਿਹਾ ਚਿਹਰਾ, ਕਿਤੇ ਰੁੱਸ ਨਾ ਜਾਵੇ ਵੀ ਮੇਰੀ ਵੀਡੀਓ ਨਹੀਂ ਬਣਾਈ, ਹੈ ਨਾ।
ਭੱਜ ਗਿਆ, ਭੱਜ ਗਿਆ, ਭੱਜ ਗਿਆ ਬਾਪ।
ਅਤੇ ਉਹ ਬੈਠਾ ਗੁਰਨੂਰ ਸਿੰਘ। ਅਤੇ ਹੁਣ ਆਪਾਂ ਤਿਆਰੀ ਕਰ ਲਈ ਆ, ਆ ਗਏ ਆ ਨਾਨਕੇ ਬਾਈ। ਹੁਣ ਆਂਟੀ ਥੋੜ੍ਹੀ ਜਿਹੀ ਇਮੋਸ਼ਨਲ ਜਿਹੀ ਹੋ ਗਈ ਸੀ। ਬਾਈ ਢੋਲ ਯਾਰ ਚੰਗੀ ਤਰ੍ਹਾਂ ਵਜਾ, ਖਿੱਚ ਖਿੱਚ ਕੇ ਵਜਾ, ਤੇਰੇ 'ਚ ਰਿਦਮ ਨਹੀਂ। ਏਕਮ ਰੋ ਨਾ ਪੁੱਤ, ਥੋੜ੍ਹਾ ਜਿਹਾ ਖਿੱਚ ਖਿੱਚ ਕੇ ਵਜਾ, ਥੋੜ੍ਹਾ ਜਿਹਾ ਦਿਖਾ ਯਾਰ ਜਲਵਾ ਜਿਹਾ। ਲਓ ਜੀ, ਹੁਣ ਨਾਨਕਿਆਂ ਨੂੰ ਆਪਾਂ ਕਰਾਂਗੇ ਅਟੈਂਡ, ਉਰੇ ਪਊਗਾ ਭੰਗੜਾ, ਗਿੱਧਾ, ਨੱਚਾਂਗੇ, ਬੋਲੀਆਂ ਪੈਣਗੀਆਂ ਅਤੇ ਫਿਰ ਉਹ ਤੋਂ ਬਾਅਦ ਆਪਾਂ ਆਪਣੀ ਆਵਾਜ਼ ਨਾਲ ਤੁਹਾਨੂੰ ਦੱਸਾਂਗੇ ਕੀ ਕੁਝ ਹੋ ਰਿਹਾ। ਚਲੋ ਜੀ, ਹੁਣ ਲੁਤਫ਼ ਲੈਂਦੇ ਹਾਂ ਆਪਾਂ ਗਿੱਧੇ ਦਾ। ਨਾਨਕਿਆਂ ਨੂੰ ਕਰਦੇ ਹਾਂ ਰਿਸੀਵ। ਵੀਜ਼ਾ ਵੀ ਸਲਾਹ ਦੇ ਰਿਹਾ ਕੋਈ ਚੰਗੀ ਜਿਹੀ ਦੇ ਰਿਹਾ ਹੋਊਗਾ। ਚੱਲ ਦੇਖਦੇ ਹਾਂ ਜੀ ਹੁਣ ਨੱਚਾਂ। ਹਾਂਜੀ, ਤੁਸੀਂ ਸੋਚਦੇ ਹੋਵੋਗੇ ਰੁਕ ਗਈ, ਦਿਖਾ ਦਈਏ ਮਾਂ ਤੁਹਾਨੂੰ ਨਾਨਕੇ। ਵਿਜੇ ਦੀਆਂ ਮਾਸੀਆਂ ਨੇ ਅਤੇ ਆਂਟੀ ਨਾਲ ਨੱਚ ਰਹੀਆਂ ਨੇ। ਰੁਕ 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 ਬਾਈ, ਜੇ ਢੋਲ ਵਜਾਉਣਾ ਤਾਂ ਚੱਜ ਗੱਲ ਵਜਾ, ਨਹੀਂ ਵਜਾਏ ਨਾ। ਮਾੜੀ ਮੋਟੀ ਤਰਜ਼ ਚੱਕ ਦੇ ਯਾਰ। ਹੈਂ ਮਾਸੀ, ਪੈਸੇ ਨਾ ਦੇ, ਦੇ ਵਾਪਸ ਵਾਪਸ। ਕਿਉਂ ਹੁਣ ਸਵਾਦ ਆਇਆ? ਹੁਣ ਵਜਾ ਢੋਲ ਚੰਗੀ ਤਰ੍ਹਾਂ।
ਨੱਚ ਲੈ ਹੁਣ।
ਉਹ ਸ਼ਾਲੂ, ਤੂੰ ਵੀ ਨੱਚ ਲੈ, ਨਾਨਕੇ ਨੱਚਦੇ ਆ, ਮਾਸੀਆਂ ਤੇਰੀਆਂ, ਨੱਚ ਲੈ ਯਾਰ ਮੇਰੇ ਯਾਰ, ਐ ਨਾ ਕਰ, ਗੁੱਸੇ ਨਾ ਹੋ ਕੇ ਖੜ। ਇੱਕ ਮਿੰਟ, ਇੱਕ ਮਿੰਟ, ਮਿੰਟ ਰੁਕੋ ਜੱਗੇ, ਵਿੱਚ ਨੂੰ ਕਿੱਥੇ ਜਾਣਾ? ਚੱਲ ਚੱਲ ਚੱਲ, ਵਾਪਸ ਚੱਲ, ਨਿਕਲ।
ਨਾਨਕੇ ਦਾ ਟਾਈਮ ਆਲੇ, ਨਾਨਕੇ ਸਾਰੇ ਢਿੱਲੇ ਜਿਹੇ ਨੇ ਮਾੜੇ ਜੇ, ਅੱਧੇ ਤਾਂ ਵਿੱਚੋਂ ਬਿਮਾਰੀ ਨੇ। ਗੱਲ ਪੱਕੀ ਆ, ਦੇਖ ਲਈ, ਇੱਕ ਅੱਧਾ ਬਿਮਾਰ ਪੱਕਾ ਵਿੱਚ 100% ਗਾਰੰਟੀ ਨਾਲ ਕਹਿਣਾ ਮੈਂ। ਨਾਨਕਾ ਕੋਈ ਵੀ ਹੋਵੇ।
ਲਓ ਜੀ, ਸ਼ਾਲੂ ਨੇ ਤਾਂ ਭਵਿੱਖਬਾਣੀ ਕਰਤੀ, ਕਹਿੰਦੇ ਜਿਹੜੇ ਹਿਸਾਬ ਨਾਲ ਨਾਨਕੇ ਟੱਪ ਰਹੇ ਨੇ, ਮੈਨੂੰ ਲੱਗਦਾ ਕਹਿੰਦਾ ਅੱਜ ਬਿਮਾਰ ਹੋਣਗੇ, ਲੱਗਦਾ ਵਿਆਹ ਮਨਵਾਉਣਗੇ ਅੱਜ ਇਹ।
ਉਹਦੀ ਢੋਲਕੀ
ਵਿੱਚ ਵਿਚਾਰਾ ਹੁੰਦਾ ਹੀ ਨਹੀਂ ਹੈਗਾ, ਸਾਈਡ ਤੇ ਜਾਊਗਾ ਸਾਰਾ।
ਯਾਰ ਬੋਲੀ ਪਾਉਂਦਾ ਹੁੰਦਾ।
ਉਹ ਬੱਲੇ ਬੱਲੇ ਕੀ ਛੁੱਟੀ ਲੈ ਕੇ ਅਸੀਂ ਵੀਡੀਓ ਪਾਣੀ ਹੈ ਜੀ, ਫੇਸਬੁੱਕ ਤੇ ਪਾਣੀ, ਇੰਸਟਾਗ੍ਰਾਮ ਤੇ। ਬੇਟਾ, ਤੁਸੀਂ ਪਲੀਜ਼ ਇੱਧਰ ਆ ਜਾਓ। ਅੱਛਾ ਜੀ। ਹਾਂਜੀ, ਆਹ ਤੁਹਾਡੇ ਸੂਟ ਤੇ ਵੀ ਮੈਨੂੰ ਬੋਲੀ ਯਾਦ ਆਈ ਹੈ ਜੀ।
ਰੁਕੋ, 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 ਰੁਕੋ। ਆ ਪਿੱਛੇ ਕੀ ਆਉਣਾ, ਆਂਟੀ ਵੀ ਨੱਚਦੀ ਆ।